HSGMC ਦੇ ਪ੍ਰਧਾਨ ਜਗਦੀਸ਼ ਝੀਂਡਾ ਦੇ ਇਲਜ਼ਾਮਾਂ ਤੇ ਜਥੇਦਾਰ Baljit Singh Daduwal ਨੇ ਪਲਟਵਾਰ ਕੀਤਾ ਤੇ ਕਿਹਾ ਕਿ ਝੀਂਡਾ ਸਾਹਬ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ। ਝੀਂਡਾ ਦੇ ਵੱਲੋਂ ਲਗਾਏ ਗਏ ਇਲਜ਼ਾਮ ਬਿਲਕੁਲ ਹੀ ਬੇਬੁਨਿਆਦ ਨੇ। ਅਸੀਂ ਖੁਦ ਚਾਹੁੰਦੇ ਹਾਂ ਕਿ HSGMC ਦੇ ਵੱਲੋਂ ਕੀਤੇ ਕੰਮਾਂ ਦੀ ਜਾਂਚ ਹੋਵੇ ਤੇ ਝੀਂਡਾ ਦੇ ਵੱਲੋਂ ਨੈਗੇਟਿਵਿਟੀ ਫੈਲਾਈ ਜਾ ਰਹੀ ਹੈ। Baljit Singh Daduwal ਨੇ ਇਸ ਗੱਲ ਦਾ ਜ਼ਿਕਰ ਕੀਤਾ। ਪਿਛਲੀ ਕਮੇਟੀ ਦੇ ਵੱਲੋਂ ਝੀਂਡਾ ਨੂੰ ਵੀ ਦਿੱਤੀ ਗਈ ਸੀ ਸਹਾਇਤਾ ਰਾਸ਼ੀ ਤੇ ਅਸੀਂ ਹਰ ਤਰ੍ਹਾਂ ਦੀ ਜਾਂਚ ਦੇ ਲਈ ਬਿਲਕੁਲ ਹੀ ਤਿਆਰ ਹਾਂ। ਝੀਂਡਾ ਦੀ ਜਾਂਚ 'ਚ ਸਹਿਯੋਗ ਦੇਣ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿਉਂਕਿ ਬੀਤੇ ਦਿਨ ਹੀ ਇਲਜ਼ਾਮ ਲਗਾਏ ਗਏ ਸੀ ਤੇ ਹੁਣ HSGMC ਪ੍ਰਧਾਨ ਝੀਂਡਾ ਦੇ ਇਲਜ਼ਾਮਾਂ ਤੇ ਜਥੇਦਾਰ Baljit Singh Daduwal ਨੇ ਪਲਟਵਾਰ ਕੀਤਾ।
ਵਾਸਤੇ 7 ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਜਾਂਚ ਪੜਤਾਲ ਕਰ ਰਹੀ ਹੈ। ਜਿਹੜੇ ਵੀ ਉਹਦੇ ਵਿੱਚ ਦੋਸ਼ੀ ਪਾਏ ਗਏ ਜਾਂ ਜਾਣੇ ਅਣਜਾਣੇ ਉਹਨਾਂ ਕੋਲ ਗਲਤੀ ਹੋਈ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਭਾਵੇਂ ਉਹਦੇ 'ਚ ਮੇਰਾ ਭਾਵੇਂ ਭਰਾ ਵੀ ਕਿਉਂ ਨਾ ਹੁੰਦਾ ਹੋਵੇ। ਤੇ ਇਸ ਕਰਕੇ ਉਹਨਾਂ ਨੂੰ ਅੱਜ ਅਪੀਲ ਸਾਡੇ ਜਨਰਲ ਸਕੱਤਰ ਵੱਲੋਂ ਕੀਤੀ ਗਈ ਹੈ ਕਿ ਜਿਹੜੇ 2014 ਤੋਂ ਲੈ ਕੇ 2025 ਤੱਕ ਜਿੰਨੇ ਵੀ ਮੁੱਖ ਸੇਵਾਦਾਰ ਰਹੇ ਨੇ, ਉਹਨਾਂ ਵੱਲੋਂ ਜਾਂ ਬਰਛੇ ਤੋਂ ਲੈ ਕੇ ਮੁੱਖ ਸੇਵਾਦਾਰ ਤੱਕ ਜੇ ਕਿਸੇ ਕੋਲ ਜਾਣੇ ਅਣਜਾਣੇ ਵਿੱਚ ਭੁੱਲ ਹੋਈ ਹੈ ਗੁਰੂ ਘਰਾਂ ਦੇ ਵਿੱਚੋਂ, ਭਾਵੇਂ ਮਾਇਕ ਭੁੱਲ ਹੋਈ ਹੈ, ਭਾਵੇਂ ਕਿਸੇ ਅਣਜਾਣੇ ਪੁਣਾ ਜੋ ਵੀ ਹੋਇਆ ਹੈ, ਉਹ ਆਪਣੇ ਆਪ ਗੁਰੂ ਘਰ ਦੇ ਖਜ਼ਾਨੇ ਵਿੱਚ ਪਾ ਦੇਣ। ਅਸੀਂ ਉਹਨਾਂ ਨੂੰ ਜਨਤਕ ਨਹੀਂ ਕਰਨਾ ਚਾਹੁੰਦੇ। 15 ਦਿਨ ਦਾ ਉਹਨਾਂ ਨੂੰ ਟਾਈਮ ਦਿੱਤਾ ਹੈ।
ਆਰੋਪ ਸਰਦਾਰ ਝੀਂਡਾ ਵੱਲੋਂ ਲਾਏ ਜਾ ਰਹੇ ਉਹ ਬੇਬੁਨਿਆਦ ਆ, ਕੋਰਾ ਝੂਠ ਆ। ਜਥੇਦਾਰ ਭੁਪਿੰਦਰ ਸਿੰਘ ਸੰਧ ਜਿਹੜੇ ਸਾਬਕਾ ਪ੍ਰਧਾਨ ਆ, ਉਹਨਾਂ ਨੇ ਵੀ ਦੱਸਿਆ ਜਿਸ ਤਰੀਕੇ ਦੇ ਨਾਲ ਜੋ ਕੁਝ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਦੇ ਅੰਦਰ ਕੀਤਾ ਵਾ, ਉਹਦੀ ਅਸੀਂ ਜਾਂਚ ਜਿਹੜੀ ਆ, ਅਸੀਂ ਖੁਦ ਚਾਹੁੰਦੇ ਆ ਕਿ ਉਹ ਆਡਿਟ ਹੋਵੇ, ਉਹਦਾ ਬਜਟ ਬਣੇ ਔਰ ਉਹ ਜੁਡੀਸ਼ੀਅਲ ਕਮਿਸ਼ਨ ਲਾ ਫਰਮ ਜਿਹੜੀ ਆ ਉਹ ਹਾਇਰ ਕਰਕੇ ਅਸੀਂ ਉਹਦਾ ਖਰਚ ਭਰਨ ਵਾਸਤੇ ਵੀ ਤਿਆਰ ਆ। ਨਿਰਪੱਖ ਜਾਂਚ ਜਿਹੜੀ ਹੋਣੀ ਚਾਹੀਦੀ ਆ। ਅਨਐਜੂਕੇਟ ਬੰਦੇ ਆਡਿਟ ਬਣਾਉਣ ਜਾਂ ਬਜਟ ਬਣਾਉਣ, ਇਹ ਗੱਲ ਬਣਦੀ ਨਹੀਂ ਆ। ਤੇ ਇਸ ਕਾਰਨ ਕਰਕੇ ਅਸੀਂ ਚਾਹੁੰਦੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ। ਜੋ ਨੈਗੇਟਿਵਿਟੀ ਫੈਲਾਈ ਜਾ ਰਹੀ ਆ, ਜੋ ਪ੍ਰਾਪੇਗੰਡਾ ਕੀਤਾ ਜਾ ਰਿਹਾ ਸਰਦਾਰ ਝੀਂਡਾ ਵੱਲੋਂ, ਇਹ ਬਿਲਕੁਲ ਬੇਬੁਨਿਆਦ ਆ, ਕੋਰਾ ਝੂਠ ਆ। ਉਹ ਸਹਾਇਤਾ ਨੂੰ ਭੰਡ ਰਹੇ ਨੇ ਕਿ ਪਿਛਲੀ ਜਿਹੜੀ ਕਮੇਟੀ ਸੀ ਉਹਨਾਂ ਨੇ ਸਹਾਇਤਾ ਜਿਹੜੀਆਂ 3.75 ਕਰੋੜ ਦੀਆਂ ਵੰਡਤੀਆਂ, ਜਦੋਂ ਕਿ 21 ਕਰੋੜ 21 ਲੱਖ ਹੀ ਦਿੱਤਾ ਜਾ ਸਕਦਾ ਸੀਗਾ। ਤਾਂ ਉਹ ਜਾਂ ਤਾਂ ਉਹਨੂੰ ਘਪਲਾ ਕਹਿਣ ਜਾਂ ਉਹਨੂੰ ਸਹਾਇਤਾ ਫੰਡ ਕਹਿਣ, ਜਾਂ ਉਹ ਸਹਾਇਤਾ ਫੰਡ ਨਾ ਕਹਿਣ ਜਾਂ ਘਪਲਾ ਨਾ ਕਹਿਣ। ਇੱਕ ਪਾਸੇ ਕਹਿੰਦੇ ਆ 3.75 ਕਰੋੜ ਦਾ ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਗਿਆ, ਦੂਜੇ ਪਾਸੇ ਕਹਿੰਦੇ ਸਹਾਇਤਾ ਵੰਡਤੀ। ਉਹ ਸਹਾਇਤਾ ਜੋ ਸਰਦਾਰ ਝੀਂਡਾ ਸਾਹਿਬ ਵੀ ਲੈ ਕੇ ਗਏ ਨੇ, ਜਦੋਂ ਕਿ ਉਹ ਆਪਣਾ ਅਸਤੀਫਾ ਵੀ ਦੇ ਚੁੱਕੇ ਸਨ ਕਮੇਟੀ ਚੋਂ ਕਿ ਮੈਂ ਸਰਕਾਰੀ ਕਮੇਟੀ ਦਾ ਮੈਂਬਰ ਨਹੀਂ ਬਣਨਾ ਤੇ ਮੇਰਾ ਅਸਤੀਫਾ ਆ। ਕਦੇ ਮੀਟਿੰਗ 'ਚ ਨਹੀਂ ਸੀ ਆਏ, ਪਰ ਸਹਾਇਤਾ ਲੈਣ ਲਈ ਸਰਦਾਰ ਝੀਂਡਾ ਸਾਹਿਬ ਵੀ ਆ ਗਏ ਸੀ। ਉਹਨਾਂ।
ਹੁਣ ਗੱਲ ਕਰਾਂਗੇ ਪੰਜਾਬ ਕੈਬਨਿਟ ਦੀ। ਥੋੜੀ ਦੇਰ ਚ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਣ ਜਾ ਰਹੀ ਹੈ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕੋਈ ਅਹਿਮ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਕਿਸਾਨਾਂ ਨੂੰ ਮਿਲਣ ਵਾਲੀ ਰਾਸ਼ੀ ਦੁੱਗਣੀ ਕਰਨ ਦੀ ਤਿਆਰੀ 'ਚ ਹੈ ਸਰਕਾਰ। ਤੇ ਥੋੜੀ ਦੇਰ 'ਚ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਣ ਜਾ ਰਹੀ ਹੈ। ਸੀਐਮ ਭਗਵੰਤ ਮਾਨ ਦੀ ਅਗਵਾਈ ਹੇਠ ਇਹ ਬੈਠਕ ਹੋਏਗੀ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ, ਕਿਉਂਕਿ ਲੈਂਡ ਪੂਲਿੰਗ ਸਕੀਮ ਕਾਫੀ ਗਰਮਾਇਆ ਜੋ ਮੁੱਦਾ ਹੈ ਬਣਦਾ ਜਾ ਰਿਹਾ ਹੈ, ਕਿਉਂਕਿ ਵਿਰੋਧੀ ਲਗਾਤਾਰ ਸਵਾਲ ਖੜੇ ਕਰ ਰਹੇ ਨੇ ਸਰਕਾਰ ਤੇ ਕਿ ਕਿਸਾਨਾਂ ਤੋਂ ਜਬਰੀ ਉਹਨਾਂ ਦੀਆਂ ਜੋ ਜ਼ਮੀਨਾਂ ਨੇ ਉਹ ਲਈਆਂ ਜਾ ਰਹੀਆਂ ਨੇ। ਪਰ ਬੀਤੇ ਦਿਨ ਹੀ ਹਰਦੀਪ ਮੁੰਡੀਆਂ ਨੇ ਪ੍ਰੈਸ ਕਾਨਫਰੰਸ ਕੀਤੀ, ਇਸ ਗੱਲ ਦਾ ਜ਼ਿਕਰ ਕੀਤਾ, ਇੱਕ ਵੱਡਾ ਦਾਅਵਾ ਕੀਤਾ ਕਿ 164 ਕਿਸਾਨਾਂ ਦੇ ਨਾਲ ਮੀਟਿੰਗ ਹੋਈ, ਗੱਲਬਾਤ ਹੋਈ ਤੇ ਉਹਨਾਂ ਨੇ ਹਾਂ 'ਚ ਹਾਂ ਉਹਨਾਂ ਦੀ ਮਿਲਾਈ ਹੈ ਤੇ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਲੈਟਰ ਆਫ ਇੰਟੈਂਟ ਵੀ ਦਿੱਤਾ ਜਾਏਗਾ ਤੇ ਇਸ ਦੇ ਨਾਲ ਹੀ 50-50 ਹਜ਼ਾਰ ਦੇ ਚੈੱਕ ਵੀ ਐਡਵਾਂਸ ਦਿੱਤੇ ਜਾਣਗੇ। ਤੇ ਥੋੜੀ ਦੇਰ 'ਚ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕੋਈ ਅਹਿਮ ਤੇ ਵੱਡਾ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਲਿਆ ਜਾ ਸਕਦਾ ਹੈ। ਕਿਸਾਨਾਂ ਨੂੰ ਮਿਲਣ ਵਾਲੀ ਰਾਸ਼ੀ ਦੁੱਗਣੀ ਕਰਨ ਦੀ ਤਿਆਰੀ 'ਚ ਹੈ ਮਾਨ ਸਰਕਾਰ। ਤੇ ਥੋੜੀ ਦੇਰ 'ਚ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਣ ਜਾ ਰਹੀ ਹੈ। ਕੋਈ ਵੱਡਾ ਫੈਸਲਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕੀਤਾ ਜਾ ਸਕਦਾ ਹੈ।
ਪਹਿਲਾਂ ਕੀ ਹੁੰਦਾ ਸੀਗਾ, ਇੱਥੋਂ ਦੀ ਬਾਈਪਾਸ ਨਿਕਲਣਾ ਜੀ, ਸਰਕਾਰ ਨੂੰ ਪਤਾ ਲੱਗ ਗਿਆ। ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ, ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ। ਅਫਸਰ ਪਹਿਲਾਂ ਹੀ ਖਰੀਦ ਲੈਂਦੇ ਸੀ, ਜਿਹੜੀ 20 ਰੁਪਏ ਦੀ ਚੀਜ਼ ਹੈ ਉਹਨੂੰ 40 ਦੀ ਖਰੀਦ ਲੈਂਦੇ ਸੀ, ਆਪਾਂ 40 ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ, ਡਬਲ ਰੇਟ ਮਿਲ ਗਿਆ। ਉਹ ਤਾਂ ਉਦੋਂ ਹੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ, ਇਹ ਤਾਂ 40 ਦੀ ਬਜਾਏ ਤਾਂ ਹੁਣ 90 ਰੁਪਈਆਂ ਦੀ ਵਿਕੀ ਹੈ। ਉਹ ਬੰਦਾ ਪਛਤਾਉਂਦਾ ਸੀ, ਯਾਰ ਲੈ ਮੈਂ 90 ਰੁਪਈਆਂ ਦੀ ਵੇਚ ਦਿੰਦਾ, ਮੈਂ 20 ਦੀ ਵੇਚਤੀ। ਅਸੀਂ ਚਾਹੁੰਦੇ ਹਾਂ ਜੇ ਕੋਈ ਇਹੋ ਜਿਹੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ, ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ, ਕਿਸੇ ਹੋਰ ਨੂੰ ਨਾ ਮਿਲੇ, ਕਲੋਨਾਈਜ਼ਰ ਨੂੰ ਨਾ। ਇਸੇ ਕਰਕੇ ਹੁਣ ਰੌਲਾ ਪਾਉਂਦੇ ਆ ਕਿ ਇਹਨਾਂ ਦੀਆਂ ਕਲੋਨੀਆਂ ਦਾ ਧੰਦਾ ਬੰਦ ਹੋਊਗਾ। ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ, ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ, ਇਹ ਚਾਹੇ ਤਾਂ ਨਹੀਂ ਹੋ ਜਾਊਗਾ ਜੀ। ਕੋਈ ਇਹਨਾਂ ਦੀ ਅਫਵਾਹਾਂ ਚ ਆਉਣ ਦੀ ਲੋੜ ਨਹੀਂ, ਅਸੀਂ ਪੰਜਾਬ ਦੀ ਤਰੱਕੀ ਚ।
ਤੇ ਸੀਐਮ ਭਗਵੰਤ ਮਾਨ ਨੇ ਬੀਤੇ ਕੱਲ੍ਹ ਹੀ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਜ਼ਮੀਨ ਦੇ ਨਾਮ ਤੇ ਕਰਪਸ਼ਨ ਕਰਦੀਆਂ ਸੀ, ਅਸੀਂ ਚਾਹੁੰਦੇ ਹਾਂ ਕਿ ਅਸਲੀ ਜ਼ਮੀਨ ਦੇ ਮਾਲਕ ਨੂੰ ਹੀ ਪੈਸਾ ਦਿੱਤਾ ਜਾਏ, ਕੋਲੋਨਾਈਜ਼ਰਸ ਨੂੰ ਨਹੀਂ ਦਿੱਤਾ ਜਾਏ। ਤੇ ਵਿਰੋਧੀ ਵਿਰੋਧ ਕਰਨ ਦੇ ਲਈ ਹੀ ਇਸ ਸਕੀਮ ਦਾ ਵਿਰੋਧ ਕਰ ਰਹੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਾਈਵ ਜੁੜੇ ਹੋਏ ਨੇ। ਨਪਿੰਦਰ, ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕੋਈ ਵੱਡਾ ਫੈਸਲਾ ਇਸ ਕੈਬਨਿਟ ਦੀ ਮੀਟਿੰਗ 'ਚ ਕੀਤਾ ਜਾ ਸਕਦਾ ਹੈ ਕਿ ਜੋ ਕੀਮਤ ਹੈ ਉਸ ਨੂੰ ਦੁੱਗਣੀ ਕੀਤਾ ਜਾ ਸਕਦਾ ਹੈ?
ਦੇਖੋ, ਮਹਿਕਮੇ ਦੇ ਜਿਹੜੇ ਮੰਤਰੀ ਨੇ ਸੰਬੰਧਿਤ ਮਹਿਕਮੇ ਦੇ, ਉਹ ਕੱਲ ਮੀਡੀਆ ਦੇ ਸਾਹਮਣੇ ਆਏ ਸੀ, ਹਰਦੀਪ ਸਿੰਘ ਮੁੰਡੀਆਂ, ਔਰ ਉਹਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਉਹਨਾਂ ਦੀ 164 ਪਿੰਡਾਂ ਦੇ ਕਿਸਾਨਾਂ ਦੇ ਨਾਲ ਮੁਲਾਕਾਤ ਹੋਈ ਹੈ, ਮੀਟਿੰਗ ਹੋਈ ਹੈ। ਇਹ ਵੀ ਦਾਅਵਾ ਕੀਤਾ ਗਿਆ ਕਿ ਕਿਸਾਨਾਂ ਨੇ ਜਿਹੜੇ ਆਪਣੇ ਮਸਲੇ ਸੀ ਉਹਨਾਂ ਦੇ ਸਾਹਮਣੇ ਰੱਖੇ। ਇਹ ਵੀ ਦਾਅਵਾ ਕੀਤਾ ਗਿਆ ਕਿ ਕਿਸਾਨਾਂ ਦੇ ਨਾਲ ਉਹਨਾਂ ਦੀ ਸਹਿਮਤੀ ਬਣ ਗਈ ਹੈ ਕਿ ਜਿਹੜਾ ਮੁਆਵਜ਼ਾ ਜਾਂ ਉਹਨੂੰ ਠੇਕਾ ਕਹਿ ਲਈਏ ਸਾਲ ਦਾ 50,000 ਰੁਪਏ ਦਾ ਜ਼ਿਕਰ ਹੋ ਰਿਹਾ ਸੀ, ਕਿਸਾਨਾਂ ਨੇ ਕਿਹਾ ਸੀ ਉਹ ਘੱਟ ਹੈ। ਹਰਦੀਪ ਸਿੰਘ ਮੁੰਡੀਆਂ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ 1 ਲੱਖ ਰੁਪਇਆ ਜਿਹੜਾ ਹੈਗਾ ਉਹਨੂੰ ਉਹਦੇ 'ਚ ਵਾਧਾ ਕੀਤਾ ਔਰ ਕਿਸਾਨਾਂ ਨੇ ਉਹਦੇ ਤੇ ਸਹਿਮਤੀ ਜਤਾ ਦਿੱਤੀ ਹੈ। ਇਹ ਦਾਅਵਾ ਹਰਦੀਪ ਸਿੰਘ ਮੁੰਡੀਆਂ ਨੇ ਕੀਤਾ। ਇਹ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਸਾਡਾ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਹੈ, ਫੈਸਲਾ ਹੋਇਆ, ਉਸ ਨੂੰ ਪੰਜਾਬ ਕੈਬਨਿਟ ਦੀ ਮਨਜ਼ੂਰੀ ਦਿੱਤੀ ਜਾਣੀ ਹੈ। ਕੱਲ ਦੀ ਇਹ ਗੱਲ ਹੈ, ਕੱਲ ਮੁਲਾਕਾਤ ਦਾ ਦਾਅਵਾ ਕੀਤਾ ਗਿਆ, ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੈ। ਤਾਂ ਇਸ ਕੈਬਨਿਟ ਮੀਟਿੰਗ ਦੇ ਵਿੱਚ ਇਹ ਮੰਨਿਆ ਜਾ ਰਿਹਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜਿਹੜੀ ਅਮੈਂਡਮੈਂਟ ਕੀਤੀ ਗਈ ਹੈ ਜਾਂ ਹੋਰ ਚੀਜ਼ਾਂ ਦੀ ਅਮੈਂਡਮੈਂਟ ਹੈ, ਉਹਨੂੰ ਲੈ ਕੇ ਚਰਚਾ ਸੰਭਵ ਹੈ। ਇਸ ਤੋਂ ਇਲਾਵਾ ਹਾਲਾਂਕਿ ਮਸਲੇ ਹੋਰ ਵੀ ਕਈ ਨੇ। ਦੇਖੋ, ਦੋ ਚੀਜ਼ਾਂ ਨੇ, ਇੱਕ ਪਾਸੇ ਸਰਕਾਰ ਦੇ ਮੰਤਰੀ ਤੇ ਮੁੱਖ ਮੰਤਰੀ ਖੁਦ, ਉਹਨਾਂ ਨੇ ਮੋਰਚਾ ਸੰਭਾਲਿਆ ਹੋਇਆ। ਵੱਖ-ਵੱਖ ਸਟੇਜਾਂ ਤੋਂ ਅਸੀਂ ਸੁਣਦੇ ਹਾਂ, ਉਹ ਕਹਿੰਦੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਕਿਸਾਨਾਂ ਦੇ ਹੱਕ ਦੀ ਹੈ। ਪਰ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਨੇ ਆਲ ਪਾਰਟੀ ਮੀਟਿੰਗ ਤੱਕ ਬੁਲਾਈ ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ। ਉਹਨਾਂ ਦਾ ਦਾਅਵਾ ਹੈ ਕਿ ਇਹ ਲੈਂਡ ਪੂਲਿੰਗ ਪਾਲਿਸੀ ਕਿਸਾਨ ਦੇ ਵਿਰੁੱਧ ਹੈ, ਕਿਸਾਨ ਜਾਏਗਾ ਕਿੱਧਰ, ਕਿਸਾਨ ਨੂੰ ਇਸ ਦਾ ਸਿੱਧੇ ਤੌਰ ਤੇ ਉਹ ਕਹਿੰਦੇ ਨੁਕਸਾਨ ਹੋਏਗਾ, ਕਿਉਂਕਿ ਇਹ ਵੀ ਦਾਅਵਾ ਕੀਤਾ ਜਾ ਰਿਹਾ ਆਪੋਜੀਸ਼ਨ ਦੇ ਵੱਲੋਂ ਕਿ ਜਿਹੜੀ ਜ਼ਮੀਨ ਹੈ, ਇੱਕ ਕਿੱਲੇ ਵਾਲੇ ਕਿਸਾਨ ਨੂੰ ਇੱਕ ਕਿੱਲੇ ਦੇ ਵਿੱਚੋਂ ਮਹਿਜ਼ 1000 ਗਜ ਇੱਕ ਪਲਾਟ ਤੇ 200 ਗਜ ਦਾ ਕਮਰਸ਼ੀਅਲ 1200 ਗਜ ਮਿਲਣਾ, ਬਾਕੀ ਜ਼ਮੀਨ ਉਹਦੀ ਚਲੀ ਗਈ। ਇਹ ਵੀ ਦਾਅਵਾ ਕੀਤਾ ਜਾਂਦਾ ਹੈ ਕਿ ਕਿਸਾਨ ਇਸ ਦੇ ਲਈ ਰਾਜੀ ਨਹੀਂ, ਪਰ ਸਰਕਾਰ ਦਾ ਦਾਅਵਾ ਹੈ ਕਿ ਕਿਸਾਨ ਰਾਜੀ ਨੇ। ਹੁਣ ਦੋਨਾਂ ਧਿਰਾਂ ਦੇ ਆਪਣੇ ਆਪਣੇ ਦਾਅਵੇ ਨੇ, ਪਰ ਅੱਜ ਇਸੇ ਦੌਰਾਨ ਕੈਬਨਿਟ ਮੀਟਿੰਗ ਬੁਲਾਈ ਗਈ ਹੈ। ਕੈਬਨਿਟ ਮੀਟਿੰਗ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਦਾਅਵਾ ਹੈ ਕਿ ਮੰਨਿਆ ਜਾ ਰਿਹਾ ਜਿਹੜਾ, ਤਾਂ ਦੇਖੋ ਗੱਡੀਆਂ ਲਗਾਤਾਰ ਆ ਰਹੀਆਂ ਨੇ ਕਿਉਂਕਿ ਅੰਦਰ ਕੈਬਨਿਟ ਮੀਟਿੰਗ ਹੈ ਮੁੱਖ ਮੰਤਰੀ ਦੇ ਨਿਵਾਸ ਤੇ। ਤਾਂ ਜਿਸ ਤਰ੍ਹਾਂ ਅੱਜ ਉਮੀਦ ਇਹੀ ਹੈ ਕਿ ਜਿਹੜਾ 50,000 ਰੁਪਏ ਵਾਲਾ ਮੁਆਵਜ਼ਾ ਜਾਂ ਉਹਨੂੰ ਠੇਕਾ ਕਹਿ ਲਈਏ, ਉਹਨੂੰ 1 ਲੱਖ ਰੁਪਏ ਜਿਹੜਾ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਹੋਰ ਜਿਹੜੇ ਕਾਫੀ ਮਸਲੇ ਨੇ ਉਹਨਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾ ਸਕਦੀ ਹੈ। ਅੱਜ 10:30 ਵਜੇ ਕੈਬਨਿਟ ਦਾ ਸਮਾਂ ਹੈ, ਇੱਕ ਗੱਡੀ ਹੋਰ ਆ ਗਈ ਹੈ, ਤਾਂ ਵੱਖ-ਵੱਖ ਮਿਨਿਸਟਰ ਜਿਹੜੇ ਨੇ ਸਾਰੇ ਮਹਿਕਮਿਆਂ ਦੇ ਉਹ ਪਹੁੰਚ ਰਹੇ ਨੇ ਔਰ 10:30 ਵਜੇ ਕੈਬਨਿਟ ਮੀਟਿੰਗ ਸ਼ੁਰੂ ਹੋਵੇਗੀ। ਉਸ ਤੋਂ ਬਾਅਦ 11 ਵਜੇ ਮੁੱਖ ਮੰਤਰੀ ਖੁਦ ਮੀਡੀਆ ਦੇ ਰੂਬਰੂ ਹੋਣਗੇ, ਉਸ ਵੇਲੇ ਸਪਸ਼ਟ ਕਰਨਗੇ ਕਿ ਕੈਬਨਿਟ ਦੇ ਵਿੱਚ ਕਿਹੜੇ-ਕਿਹੜੇ ਫੈਸਲੇ ਲਏ ਗਏ ਨੇ, ਕੀ ਕੁਝ ਚਰਚਾਵਾਂ ਹੋਈਆਂ ਨੇ।
ਜੀ ਨਪਿੰਦਰ, ਤੇ ਨਜ਼ਰਾਂ ਟਿਕੀਆਂ ਰਹਿਣਗੀਆਂ ਕਿ ਕੀ ਕੁਝ ਵੱਡਾ ਫੈਸਲਾ ਲਿਆ ਜਾ ਸਕਦਾ ਹੈ।
ਮੁੱਖ ਮੰਤਰੀ ਖੁਦ ਆ ਕੇ ਸਾਰੇ ਸਵਾਲਾਂ ਜਵਾਬ।
ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ 10:30 ਵਜੇ ਤਕਰੀਬਨ ਇਹ ਮੀਟਿੰਗ ਸ਼ੁਰੂ ਹੋਏਗੀ ਤੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕਈ ਅਹਿਮ ਫੈਸਲਿਆਂ ਤੇ ਮੋਹਰ ਕੈਬਨਿਟ 'ਚ ਲਗਾਈ ਜਾ ਸਕਦੀ ਹੈ।